ਇਕ ਰਹੇ ਸੂਕ ਕਠੂਲੇ। ਇਕ ਰਹੇ ਸੂਕ ਕਠੂਲੇ। ਆਪ ਖਲੋਇਆ ਹਰ ਕੰਮ ਆਈ ਕਾਲ ਦੇਖ ਫੂਲ ਫੂਲ ਫੂਲੇ, ਦੇਖ ਫੂਲ ਫੂਲ ਫੂਲੇ, ਹਮ ਪਿਆਰ ਤਿਆਗੇ, ਹਮ ਪਿਆਰ ਤਿਆਗੇ, ਦੇਖ ਫੂਲ ਫੂਲ ਫੂਲੇ, ਦੇਖ ਫੂਲ, ਦੇਖ ਫੂਲ, ਦੇਖ ਫੂਲ ਫੂਲ ਫੂਲੇ।
ਪਰਮਜੋਤ ਆ ਜਾ ਮਗਰ ਦੀ ਦੇ।
ਪ੍ਰਭ ਸੁਹਾਗੇ, ਦੇਖ ਫੂਲ ਫੂਲ ਫੂਲੇ, ਦੇਖ ਫੂਲ ਫੂਲ ਫੂਲੇ, ਹਮ ਤਿਆਗੇ, ਹਮ ਤਿਆਗੇ, ਦੇਖ ਫੂਲ ਫੂਲ ਫੂਲੇ, ਦੇਖ ਫੂਲ ਫੂਲ ਫੂਲੇ। ਹਰ ਚੇਤ ਮਨ ਮੇਰੇ।
ਦੇਖਿਓ ਜੀ, ਫੋਟੋ ਵੀ ਕਰਨੀ ਆਪਾਂ ਨੇ। ਕਰ ਲਓ, ਕਰ ਲਓ।
ਅਤੇ ਮੈਡਮ
ਭਾਈ, ਸਾਹਮਣੇ ਦੇਖਿਓ ਜੀ ਇੱਧਰ।
ਹਰਪ੍ਰੀਤ ਕੌਰ, ਉਹਨਾਂ ਨੂੰ ਵੀ।
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ, ਕਿਹੜੀ ਜਗ੍ਹਾ ਤੋਂ?
ਜੀਰੇ ਤੋਂ ਜੀ।
ਅੱਜ ਤੁਹਾਡੀ ਸ਼ਾਦੀ ਹੋ ਰਹੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਕੀ ਕਹੋਗੇ ਅੱਜ ਦੀ ਸ਼ਾਦੀ ਬਾਰੇ?
ਅੱਜ ਦਾ ਮੈਂ ਇਹ ਕਹਿਣਾ ਚਾਹੁੰਦਾ ਜੀ, ਖਾਲਸਾ ਸੇਵਾ ਸੁਸਾਇਟੀ ਵੱਲੋਂ ਜੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਕੀਤਾ ਹੈ, 9 ਲੜਕੀਆਂ ਦੇ ਵਿਆਹ ਕੀਤੇ ਹਨ, ਜਿਨ੍ਹਾਂ ਨੇ ਮਤਲਬ ਵਿਆਹ ਦਾ ਸਾਰਾ ਸਮਾਨ ਜੋ ਜ਼ਰੂਰਤਮੰਦ ਚਾਹੀਦਾ ਜਿਹਨੂੰ ਵੀ ਉਹ ਦਿੱਤਾ ਹੈ ਜੀ, ਤੇ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਮੌਕਾ ਹੈ ਜੀ।
ਕਿਵੇਂ ਅੱਜ ਲੱਗ ਰਿਹਾ ਜੀ ਜਦੋਂ ਇੱਕ ਨਵਾਂ ਤੁਹਾਡਾ ਜੀਵਨ ਸ਼ੁਰੂ ਹੋ ਰਿਹਾ ਜੀ ਖਾਲਸਾ ਸੁਸਾਇਟੀ ਦੇ ਨਾਲ?
ਬਹੁਤ ਵਧੀਆ ਜੀ, ਮੈਂ ਕਹਿੰਦਾ ਜੀ ਇਹ ਦਿਨ ਹਰੇਕ ਤੇ ਆਉਣਾ ਚਾਹੀਦਾ ਜੀ।
ਬਹੁਤ ਖੁਸ਼ੀ ਵਾਲਾ ਦਿਨ ਹੈ ਜੀ ਅੱਜ।
ਆਮ ਲੋਕਾਂ ਨੂੰ ਤੁਸੀਂ ਕੀ ਕਹੋਗੇ ਖਾਲਸਾ ਸੇਵਾ ਸੁਸਾਇਟੀ ਬਾਰੇ?
ਖਾਲਸਾ ਸੇਵਾ ਸੁਸਾਇਟੀ ਬਹੁਤ ਵਧੀਆ ਹੈ, ਜਿਨ੍ਹਾਂ ਨੇ ਸਾਰਾ ਕੁਝ ਕੀਤਾ ਹੈ ਜੀ, ਆਪਦੀ ਸੇਵਾ ਵੱਲੋਂ ਸਾਰਾ ਕੁਝ ਕੀਤਾ ਨੌਕਰੀਆਂ ਬਾਰੇ।
ਪ੍ਰਧਾਨ ਜੀ, ਜਾਣਕਾਰੀ ਦਿਓ, ਖਾਲਸਾ ਸੇਵਾ ਸੁਸਾਇਟੀ ਵੱਲੋਂ ਜਿਹੜਾ ਹੈਗਾ ਹਰ ਸਾਲ ਕੋਈ ਨਾ ਕੋਈ ਸਮਾਗਮ ਕਰਾਇਆ ਜਾਂਦਾ ਔਰ ਸਮੂਹਿਕ ਸ਼ਾਦੀਆਂ ਕਰਵਾਈਆਂ ਜਾਂਦੀਆਂ ਨੇ, ਇਹਦੇ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸੇਵਾ ਸੁਸਾਇਟੀ ਵੱਲੋਂ 1985 ਤੋਂ ਮੋਗਾ ਸ਼ਹਿਰ ਦੀਆਂ ਸੰਗਤਾਂ ਦੀਆਂ ਸੇਵਾ ਵਿੱਚ ਸੇਵਾਵਾਂ ਚੱਲ ਰਹੀਆਂ। ਹਰ ਸਾਲ ਹੀ ਸੁਸਾਇਟੀ ਵੱਲੋਂ ਸਮੂਹਿਕ ਆਨੰਦ ਕਾਰਜ ਸਮਾਗਮ ਕਰਵਾਏ ਜਾਂਦੇ ਹਨ। ਹੁਣ ਤੱਕ ਸੁਸਾਇਟੀ ਵੱਲੋਂ ਅਸੀਂ 200 ਆਨੰਦ ਕਾਰਜ ਕਰਵਾ ਚੁੱਕੇ ਹਾਂ। ਸੰਗਤ ਦੇ ਸਹਿਯੋਗ ਨਾਲ ਇਸ ਵਾਰ ਵੀ 9 ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦੇ ਆਨੰਦ ਕਾਰਜ ਕਰਵਾਏ ਗਏ ਆ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਜ਼ਰੂਰਤ ਦੇ ਸਮਾਨ ਦੀ, ਹੋਰ ਰੱਖ ਰਖਾਵ ਦਾ
ਹਾਂਜੀ, ਹਰੇਕ ਜੋੜੇ ਨੂੰ, ਲੋੜਵੰਦ ਜੋੜੇ ਨੂੰ ਜੋ ਵੀ ਘਰੇਲੂ ਵਰਤੋਂ ਦਾ ਸਮਾਨ ਹੁੰਦਾ ਉਹ ਨਾਲ ਦਿੱਤਾ ਜਾਂਦਾ ਹੈ। ਪੇਟੀਆਂ ਹੋ ਗਈਆਂ, ਬੈੱਡ, ਸਿਲਾਈ ਮਸ਼ੀਨਾਂ, ਬਿਸਤਰੇ, ਗੱਦੇ, ਇਹ ਸਾਰਾ ਸਮਾਨ ਨਾਲ ਦਿੱਤਾ ਜਾਂਦਾ ਜੀ।
ਤੇ ਪ੍ਰਧਾਨ ਜੀ, ਕਿੱਦਾਂ ਇਹਨਾਂ ਦੀ ਚੋਣ ਕਰਦੇ ਹੈਗੇ ਫਿਰ ਤੁਸੀਂ ਜਿਹੜਾ, ਕਿਉਂਕਿ ਬਹੁਤ ਵੱਡਾ ਕਾਰਜ ਹੁੰਦਾ ਜੀ ਇਹ।
ਅਸੀਂ ਪਹਿਲਾਂ 2-3 ਮਹੀਨੇ ਪਹਿਲਾਂ ਹੀ ਲੱਗ ਜਾਂਦੇ ਹਾਂ ਜੀ। ਉਸ ਤੋਂ ਪਹਿਲਾਂ ਅਸੀਂ ਐਪਲੀਕੇਸ਼ਨਾਂ ਲਈ ਐਡ ਕਰਦੇ ਹਾਂ। ਜੋ ਸਾਡੇ ਕੋਲ ਅਰਜ਼ੀਆਂ ਪਹੁੰਚਦੀਆਂ ਹਨ, ਉਹਨਾਂ ਦੇ ਘਰਾਂ 'ਚ ਪਿੰਡਾਂ ਵਿੱਚ ਜਾ ਕੇ ਜੋ ਵੀ ਲੋੜਵੰਦ ਪਰਿਵਾਰ ਹੁੰਦੇ ਹਨ, ਉਹਨਾਂ ਨੂੰ ਅਸੀਂ ਫਿਰ ਛਾਂਟ ਕੇ ਵਿੱਚੋਂ ਤੇ ਫਿਰ ਉਹਨਾਂ ਦਾ ਸਮਾਗਮ ਰੱਖਦੇ ਹਾਂ।
ਪ੍ਰੋਗਰਾਮ ਕਰਦੀ ਖਾਲਸਾ ਸੇਵਾ ਸੁਸਾਇਟੀ?
ਖਾਲਸਾ ਸੇਵਾ ਸੁਸਾਇਟੀ ਵੱਲੋਂ ਐਂਬੂਲੈਂਸ ਸੇਵਾ ਚੱਲ ਰਹੀ ਹੈ ਜੀ। ਫ੍ਰੀ ਬੂਟਿਆਂ ਦੇ ਲੰਗਰ ਹਰ ਸਾਲ ਲਾਏ ਜਾਂਦੇ ਆ ਤੇ ਪਾਤਸ਼ਾਹੀ ਰਥ ਚੱਲਦਾ ਵਾ, ਗੁਰੂ ਗ੍ਰੰਥ ਸਾਹਿਬ ਦੀਆਂ ਸੇਵਾਵਾਂ ਹੈਗੀਆਂ, ਜਲਸਾ ਸੇਵਾ, ਜੋੜਾ ਘਰ ਸੇਵਾ, ਪਾਰਕਿੰਗ ਸੇਵਾ, ਕਈ ਸੇਵਾਵਾਂ ਸੁਸਾਇਟੀ ਵੱਲੋਂ ਚੱਲ ਰਹੀਆਂ। ਗੁਰੂ ਦੀ ਗੋਲਕ ਹਸਪਤਾਲ ਚੱਲ ਰਿਹਾ, ਆਕਸੀਜਨ ਕੰਸਨਟ੍ਰੇਟਰ ਦੀਆਂ ਮਸ਼ੀਨਾਂ ਅਸੀਂ ਦਿੰਦੇ ਹਾਂ ਜੀ, ਵੀਲ ਚੇਅਰ ਦਿੰਦੇ ਹਾਂ, ਹਸਪਤਾਲੀ ਬੈੱਡ ਦਿੰਦੇ ਹਾਂ।
ਤੇ ਜਿਸ ਤਰੀਕੇ ਨਾਲ ਇਹ ਉਪਰਾਲਾ ਕੀਤਾ ਗਿਆ ਜੀ, ਆਮ ਜਨਤਾ ਨੂੰ ਕੀ ਇੱਕ ਮੈਸੇਜ ਦੇਣਾ?
ਅਸੀਂ ਕਹਿੰਦੇ ਹਾਂ ਜੀ ਕਿ ਸਮੂਹ ਸੰਗਤ ਨੂੰ ਇਹਨਾਂ ਉਪਰਾਲਿਆਂ ਵਿੱਚ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ ਵਾ ਕਿ ਇਹ ਕਹਿ ਲਓ ਇੱਕੋ ਵੱਡੇ ਸਾਹਿਬ ਦੀ ਸੇਵਾ ਵਾ, ਸਾਰੀ ਸੇਵਾ ਉੱਥੇ ਹੀ ਜਾਣੀ ਹੈ ਜੀ। ਸਾਰਿਆਂ ਨੂੰ ਇਸ ਰਲ ਮਿਲ ਕੇ ਇਹ ਜਿਹੇ ਉਪਰਾਲਿਆਂ ਵਿੱਚ ਸਹਿਯੋਗ ਦੇਣਾ ਚਾਹੀਦਾ ਜੀ।
ਨਹੀਂ, ਇੱਕ ਫਿਰ ਸਾਹਿਬ, ਅੱਜ ਖਾਲਸਾ ਸੇਵਾ ਸੁਸਾਇਟੀ ਵੱਲੋਂ ਜਿਹੜਾ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਔਰ ਤੁਸੀਂ ਵੀ ਮੁੱਢਲੇ ਇਹਨਾਂ ਦੇ ਮੈਂਬਰ ਹੈਗੇ ਹੋ, ਸਮੇਂ ਸਮੇਂ ਸਿਰ ਬਹੁਤ ਉਪਰਾਲੇ ਕੀਤੇ ਜਾਂਦੇ ਆ, ਉਹ ਗੱਲ।
ਪਹਿਲਾਂ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਬੜੇ ਹੀ ਸੋਹਣੇ ਸ਼ਬਦਾਂ ਵਿੱਚ ਉਚਾਰਨ ਕੀਤਾ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕਰੇ ਕੋਈ ਕਰੇ ਚਿੱਤ ਲਾਏ। ਜਿਹੜਾ ਕਿ ਖਾਲਸਾ ਸੇਵਾ ਸੁਸਾਇਟੀ ਨੂੰ 1985 ਤੋਂ ਜਿਹੜੀਆਂ ਕਿ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਸਰਦਾਰ ਗੁਰਦੇਵ ਸਿੰਘ ਜੀ ਖਾਲਸਾ ਜੀ, ਜਿਨ੍ਹਾਂ ਨੇ ਕਿ ਇਸ ਖਾਲਸਾ ਸੇਵਾ ਸੁਸਾਇਟੀ ਦਾ ਨੀਂਹ ਪੱਥਰ ਰੱਖਿਆ ਸੀ ਤੇ ਇੱਕ ਜੋੜਾ ਘਰ ਦੀ ਸੇਵਾ ਤੋਂ ਸਟਾਰਟ ਹੋ ਕੇ ਜਿਹੜਾ ਕਿ ਅੱਜ ਇੱਥੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜੋ 19ਵਾਂ ਜਿਹੜਾ ਕਿ ਧਾਰਮਿਕ ਸਮਾਗਮ ਸਮੂਹਕ ਆਨੰਦ ਕਾਰਜ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀ ਸੰਗਤ, ਮੋਗੇ ਸ਼ਹਿਰ ਦੀ ਸੰਗਤ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਅਹੁਦੇਦਾਰ ਤੇ ਸਾਰੀ ਹੀ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਅੱਜ 19ਵਾਂ ਸਮਾਗਮ ਉਲੀਕਿਆ ਗਿਆ ਸੀਗਾ। ਤੇ ਜਿਹੜੇ ਕਿ ਖਾਲਸਾ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨਾਂ ਵੱਲੋਂ, ਕਿਉਂਕਿ ਲੰਮੇ ਸਮੇਂ ਦਾ ਸੰਘਰਸ਼ 1985 ਤੋਂ ਸੇਵਾ ਨੂੰ ਸਮਰਪਿਤ ਹੋ ਕੇ ਤੇ ਜਿਹੜਾ ਕਿ ਇੱਕ ਜਿਹੜੇ ਕਿ ਮਾਲਾ ਦੀ ਤਰ੍ਹਾਂ ਤੋਂ ਪਰੋਏ ਹੋਏ ਆ ਖਾਲਸਾ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ, ਜਿਨ੍ਹਾਂ ਦੀਆਂ ਉਹਨਾਂ ਦੀਆਂ ਮਿਹਨਤਾਂ ਦੇ ਸਦਕਾ, ਉਹਨਾਂ ਦੀਆਂ ਯਤਨਾਂ ਦੇ ਸਦਕਾ ਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਕਿ 19ਵਾਂ ਸਮਾਗਮ ਉਲੀਕਿਆ ਗਿਆ ਸੀਗਾ, ਕਿਹੜੀ ਕਿ ਦਿਨ ਰਾਤ ਦੀ ਮਿਹਨਤ ਸੀ, ਅੱਜ ਰੰਗ ਲਿਆ ਕੇ ਉਹ ਅੱਜ ਜਿਹੜਾ 19ਵਾਂ ਸਮਾਗਮ ਨੇਤਰੇ ਚੜਿਆ ਵਾ ਤੇ ਜਿਸ ਦਾ ਮੈਂ ਬਹੁਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰਦਾ ਵਾਂ, ਜਿਹੜੇ ਕਿ 9 ਬੱਚਿਆਂ ਦੇ ਆਨੰਦ ਕਾਰਜ ਹੋਏ ਆ ਤੇ ਜਿਹੜੀ ਕਿ ਮੋਗੇ ਸ਼ਹਿਰ ਦੀ ਸੰਗਤ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ ਤੇ ਸੰਤ ਮਹਾਪੁਰਸ਼ ਅੱਜ ਬੀਬੀ ਕਾਹਨ ਕੌਰ ਗੁਰਦੁਆਰਾ ਸਾਹਿਬ ਦੇ ਉਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਪਹੁੰਚੇ ਆ। ਉਹਨਾਂ ਦਾ ਅਸੀਂ ਦਿਲੋਂ ਸਤਿਕਾਰ ਕਰਦੇ ਹਾਂ ਤੇ ਜਿੰਨੇ ਵੀ ਕਦਮ ਚੱਲ ਕੇ ਆਈ ਆ ਸਮੂਹ ਸੰਗਤ, ਉਹਨਾਂ ਨੂੰ ਕੋਟਨ ਕੋਟਨ ਅਸੀਂ ਉਹਨਾਂ ਦਾ ਲੱਖ ਲੱਖ ਵਾਰ ਸ਼ੁਕਰਾਨਾ ਕਰਦੇ ਹਾਂ ਕਿ ਜਿਹੜੇ ਕਿ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦੇ ਕੇ ਤੇ ਉਹ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮੈਂ ਅੱਗੇ ਅਰਦਾਸ ਕਰਦਾ ਮੈਂ ਸੱਚੇ ਪਾਤਸ਼ਾਹ ਜੀ ਵੀ ਜਿਹੜੇ ਅੱਜ 19ਵਾਂ ਜੋ ਸਮਾਗਮ ਉਲੀਕਿਆ ਗਿਆ ਸੀ ਨੇਤਰੇ ਚੜਿਆ ਵਾ ਤੇ 9 ਬੱਚਿਆਂ ਦੇ ਆਨੰਦ ਕਾਰਜ ਹੋਏ ਆ। ਉਸ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਦਾ ਮੈਂ ਇਹ ਬੱਚੀਆਂ ਹਮੇਸ਼ਾ ਹੀ ਦਿਨ ਰਾਤ ਚੌਗੁਣੀ ਤਰੱਕੀ ਕਰਨ ਤੇ ਆਪਣੇ ਘਰ ਪਰਿਵਾਰਾਂ ਦੇ ਵਿੱਚ ਖੁਸ਼ੀ ਜੀਵਨ ਬਤੀਤ ਕਰਨ ਤੇ ਆਪਣੇ ਖਾਲਸਾ ਸੇਵਾ ਸੁਸਾਇਟੀ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਆ, ਉਹਨਾਂ ਨੂੰ ਆਪਣਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣਾ ਮਿਹਰ ਭਰੇ ਤੇ ਹੱਥ ਰੱਖ ਕੇ ਜਿਹੜੇ ਕਿ ਸੇਵਾ ਦਾ ਬੂਟਾ ਲਾਇਆ ਸੀ, ਇੱਥੇ ਹੀ ਤਰ੍ਹਾਂ ਆਪਣਾ ਮਿਹਰ ਭਰੇ ਤੇ ਹੱਥ ਰੱਖ ਕੇ ਸੇਵਾ ਲੈਂਦੇ ਰਹਿਣ। ਬਹੁਤ ਧੰਨਵਾਦ ਕਰਦਾ ਸਮੂਹ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।